ਲਸਣ ਛਿੱਲਣ ਦਾ ਬਹੁਤ ਹੀ ਸੌਖਾ ਤਰੀਕਾ ਹੈ। ਦੇਖੋ ਜੀ, ਘੰਟੇ ਦਾ ਕੰਮ ਮਿੰਟਾਂ ਵਿੱਚ ਕਰ ਸਕਦੇ ਹਾਂ। ਕਿਲੋ ਲਸਣ ਨੂੰ ਵੀ ਤੁਸੀਂ ਪੰਜ ਮਿੰਟ ਦੇ ਵਿੱਚ ਛਿੱਲ ਸਕਦੇ ਹੋ। ਉਹ ਕਿਹੜੇ ਤਰੀਕੇ ਨਾਲ? ਪਾਣੀ ਦੇ ਵਿੱਚ ਆਪਾਂ ਨੇ ਇੱਕ ਚੀਜ਼ ਪਾਉਣੀ ਆ। ਆਪਾਂ ਨੇ ਦੋ ਤਰੀਕੇ ਦੱਸੇ ਨੇ, ਦੋ ਤਰੀਕੇ ਹੀ ਬਹੁਤ ਹੀ ਵਧੀਆ ਆ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਹੈਗੀ ਹੈ ਵੀਡੀਓ ਜੀ ਆਪਣੀ ਲਸਣ ਨੂੰ ਛਿੱਲਣ ਦੀ, ਠੀਕ ਹੈ ਜੀ। ਤੇ ਜਿਹੜਾ ਘੰਟੇ ਦਾ ਕੰਮ ਆ, ਆਪਾਂ ਅੱਜ ਤੁਹਾਨੂੰ ਮਿੰਟਾਂ 'ਚ ਕਰਕੇ ਦਿਖਾਵਾਂਗੇ। ਦੇਖੋ, ਅੱਜ ਕੱਲ੍ਹ ਦੇਖੋ ਜੀ ਮੌਸਮ ਦੇ ਹਿਸਾਬ ਨਾਲ ਤੇ ਲਸਣ ਵੀ ਇਸ ਤਰੀਕੇ ਨਾਲ ਨਿਸਰਨ ਲੱਗ ਗਿਆ, ਤੇ ਆਪਾਂ ਕਈ ਵਾਰੀ ਸੋਚਦੇ ਹਾਂ ਵੀ ਆਪਾਂ ਵੱਧ ਤੋਂ ਵੱਧ ਲਸਣ ਨੂੰ ਛਿੱਲ ਕੇ ਰੱਖ ਲਈਏ, ਤੇ ਆਪਾਂ ਉਹ ਤਰੀਕਾ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ। ਦੋ ਤਰੀਕੇ ਨੇ, ਜਿਹੜਾ ਵੀ ਤੁਹਾਨੂੰ ਵਧੀਆ ਲੱਗਿਆ ਤੁਸੀਂ ਉਹ ਵਰਤ ਸਕਦੇ ਹੋ, ਠੀਕ ਹੈ ਜੀ। ਤੇ ਬਿਨਾਂ ਮਿਹਨਤ ਤੋਂ ਹੀ ਆਪਾਂ ਅੱਜ ਲਸਣ ਨੂੰ ਛਿੱਲ ਕੇ ਦਿਖਾਵਾਂਗੇ। ਦੇਖੋ ਜੀ, ਇਹਦੀਆਂ ਜਿਹੜੀਆਂ ਪਹਿਲਾਂ ਕਲੀਆਂ ਨੇ, ਉਹ ਪਹਿਲਾਂ ਕੱਲੀਆਂ ਕੱਲੀਆਂ ਕਰ ਲੈਣੀਆਂ ਨੇ ਆਪਾਂ ਨੇ। ਬਹੁਤ ਹੀ ਸੌਖੇ ਤਰੀਕੇ ਨਾਲ ਹੀ ਹੋ ਜਾਂਦੀਆਂ ਨੇ। ਉਹ ਤਰੀਕਾ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ ਇਹ ਕਲੀਆਂ ਨੂੰ ਕਿਵੇਂ ਕੱਲੀਆਂ ਕੱਲੀਆਂ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਬਿਲਕੁਲ ਵੀ ਸਕਿੱਪ ਨਾ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਕੇ ਜਾਇਆ ਕਰੋ ਜੀ। ਲਓ ਜੀ, ਆਪਾਂ ਤੁਹਾਨੂੰ ਲਸਣ ਨੂੰ ਪਹਿਲਾਂ ਅਲੱਗ ਕਰਕੇ ਦਿਖਾਉਂਦੇ ਹਾਂ। ਇਹ ਸਭ ਤੋਂ ਸੌਖਾ ਤਰੀਕਾ ਜੀ। ਇੱਕ ਵਾਰੀ ਕਰਦੇ ਦੇ ਵਿੱਚ ਤੁਸੀਂ ਲਗਾਉਣੀ ਆ ਤੇ ਇਹ ਜਿਹੜੀਆਂ ਕਲੀਆਂ ਨੇ ਸਭ ਅਲੱਗ ਹੋ ਜਾਣਗੀਆਂ, ਠੀਕ ਹੈ ਜੀ। ਪਹਿਲਾਂ ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਕੱਲੀਆਂ ਕੱਲੀਆਂ ਜ਼ਰੂਰ ਕਰਨਾ, ਠੀਕ ਹੈ ਜੀ। ਫੇਰ ਹੀ ਅਗਲਾ ਤਰੀਕਾ ਤੁਹਾਨੂੰ ਦੱਸਾਂਗੇ ਵੀ ਲਸਣ ਛਿੱਲਣ ਦਾ। ਲਸਣ ਨੂੰ ਕੱਲਾ ਕੱਲਾ ਕਰ ਲਿਆ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਫੇਰ ਹੀ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਛਿੱਲ ਸਕਦੇ ਹੋ, ਠੀਕ ਹੈ ਜੀ। ਆਪਾਂ ਨੇ ਹੁਣ ਕਿਹੜੀ ਚੀਜ਼ ਲੈਣੀ ਆ ਉਹ ਤੁਹਾਨੂੰ ਦੱਸਦੇ ਹਾਂ। ਕਈ ਵਾਰੀ ਨਾ ਆਪਣਾ ਦੇਖੋ ਜੀ ਬਰੀਕ ਲਸਣ ਵੀ ਹੁੰਦਾ, ਉਹਨੂੰ ਕਈ ਕਈ ਘੰਟੇ ਲੱਗ ਜਾਂਦੇ ਆ ਛਿੱਲਣ ਨੂੰ, ਤੇ ਬਰੀਕ ਲਸਣ ਵੀ ਬਿਲਕੁਲ ਬਹੁਤ ਹੀ ਸੌਖੇ ਤਰੀਕੇ ਨਾਲ ਛਿੱਲਿਆ ਜਾਊਗਾ, ਜਿਹੜਾ ਤਰੀਕਾ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਪਹਿਲਾ ਤਰੀਕਾ ਹੈਗਾ ਜੀ, ਤੁਸੀਂ ਲਸਣ ਨੂੰ ਸਰ੍ਹੋਂ ਦਾ ਤੇਲ ਸਾਰੇ ਨੂੰ ਲਗਾ ਕੇ ਇਸ ਤਰੀਕੇ ਨਾਲ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਨਾਲ ਸਰ੍ਹੋਂ ਦਾ ਤੇਲ ਲਗਾ ਦੇਣਾ। ਜ਼ਿਆਦਾ ਤੇਲ ਨਹੀਂ ਲਗਾਉਣਾ ਹੈਗਾ, ਸਿਰਫ ਅੱਧਾ ਢੱਕਣ ਤੇਲ ਦਾ ਹੱਥਾਂ ਦੇ ਉੱਤੇ ਪਾ ਕੇ ਸਾਰੇ ਲਸਣ ਨੂੰ ਲਾ ਦੇਣਾ, ਠੀਕ ਹੈ ਜੀ। ਫਿਰ ਇਹਨੂੰ ਤੁਸੀਂ ਦੋ ਦਿਨ ਧੁੱਪ ਦੇ ਵਿੱਚ ਰੱਖ ਸਕਦੇ ਹੋ। ਉਸ ਤੋਂ ਬਾਅਦ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਤੁਸੀਂ ਇਹਨੂੰ ਭੋਰ ਦਿਓ, ਸਾਰਾ ਲਸਣ ਦਾ ਜਿਹੜਾ ਛਿਲਕਾ ਬਹੁਤ ਆਸਾਨੀ ਨਾਲ ਨਾਲ ਲਹਿ ਜਾਊਗਾ, ਠੀਕ ਹੈ ਜੀ। ਇਹ ਹੈਗਾ ਜੀ ਪਹਿਲਾ ਤਰੀਕਾ। ਤੇ ਕਿਉਂਕਿ ਹੁਣ ਆਪਣੀ ਧੁੱਪ ਹੈ ਨਹੀਂ ਗੀ ਸੀਗੀ, ਇਸ ਕਰਕੇ ਆਪਾਂ ਨੇ ਉਹ ਤਰੀਕਾ ਤੁਹਾਨੂੰ ਐਵੇਂ ਹੀ ਦੱਸਤਾ। ਲਓ ਜੀ, ਆਪਣਾ ਦੂਸਰਾ ਤਰੀਕਾ ਹੈਗਾ, ਆਪਾਂ ਨੇ ਇੱਕ ਕੌਲਾ ਲੈ ਲਿਆ, ਇਹਦੇ ਵਿੱਚ ਆਪਾਂ ਗਰਮ ਪਾਣੀ ਪਾਵਾਂਗੇ। ਪੂਰਾ ਗਰਮ ਪਾਣੀ ਹੋਣਾ ਚਾਹੀਦਾ ਤੁਹਾਡਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਚਮਚਾ ਬੇਕਿੰਗ ਪਾਊਡਰ ਦਾ, ਠੀਕ ਹੈ ਜੀ।
ਆਪਾਂ ਨੇ ਬੇਕਿੰਗ ਪਾਊਡਰ ਪਾਤਾ, ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਮਿਕਸ ਕਰ ਦਿਓ। ਜਿਹੜਾ ਆਪਣਾ ਇਹ ਪੰਜ ਮਿੰਟ ਦੇ ਵਿੱਚ ਲਸਣ ਛਿੱਲ ਹੋ ਜਾਵੇ, ਠੀਕ ਹੈ ਜੀ। ਉਹ ਤਰੀਕਾ ਤੁਹਾਡੇ ਅੱਜ ਨਾਲ ਸ਼ੇਅਰ ਕਰਨਾ ਆ। ਤੇ ਲੋ ਜੀ, ਆਪਾਂ ਨੇ ਇੱਥੇ ਲਸਣ ਦੀਆਂ ਕਲੀਆਂ ਲੈ ਲਈਆਂ ਤੇ ਹੁਣ ਆਪਾਂ ਇਹ ਸਾਰੀਆਂ ਹੀ ਪਾਣੀ ਦੇ ਵਿੱਚ ਡਿਪ ਕਰ ਦਾਂਗੇ। ਜਿੰਨਾ ਕੁ ਆਪਾਂ ਨੂੰ ਲਸਣ ਜ਼ਰੂਰਤ ਆ ਨਾ, ਓਨਾ ਕੁ ਆਪਾਂ ਨੇ ਇਹਦੇ ਵਿੱਚ ਡਿਪ ਕਰਤਾ। ਤੇ ਹੁਣ ਤੁਸੀਂ ਇਹਨੂੰ ਪੰਜ ਕੁ ਮਿੰਟ ਪਿਆ ਰਹਿਣ ਦਿਓ। ਉਸ ਤੋਂ ਬਾਅਦ ਲਸਣ ਤੁਹਾਡਾ ਬਹੁਤ ਹੀ ਵਧੀਆ ਤਰੀਕੇ ਨਾਲ, ਦੇਖੋ, ਜਿਹੜਾ ਉੱਪਰ ਇਹਦਾ ਛਿਲਕਾ ਆ ਉਹ ਸਾਰਾ ਹੀ ਉਤਰ ਜਾਣਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪੰਜ ਮਿੰਟ ਲਈ ਇਹਨੂੰ ਡਿਪ ਕਰਕੇ ਰੱਖਾਂਗੇ। ਤੇ ਇਹਦੇ ਵਿੱਚ ਤੁਸੀਂ ਮਿੱਠਾ ਸੋਡਾ ਵੀ ਪਾ ਸਕਦੇ ਹੋ ਤੇ ਬੇਕਿੰਗ ਪਾਊਡਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਉਹਦੇ ਪਾਉਣ ਦੇ ਨਾਲ ਦੇਖੋ ਜੀ, ਜਿਹੜਾ ਇਹ ਆਪਣਾ ਲਸਣ ਆ ਨਾ, ਬਿਲਕੁਲ ਫੁੱਲ ਜੂਗਾ ਤੇ ਇਹਦਾ ਛਿਲਕਾ ਬਹੁਤ ਹੀ ਵਧੀਆ ਤਰੀਕੇ ਨਾਲ ਲਹਿ ਜੂਗਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਲਸਣ। ਲਓ ਜੀ, ਤਕਰੀਬਨ ਆਪਣਾ ਅੱਧਾ ਲਸਣ ਤਾਂ ਦੇਖੋ ਜੀ ਛਿੱਲ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਜਿਹੜਾ ਥੋੜਾ ਬਹੁਤਾ ਰਹਿ ਗਿਆ ਉਹ ਆਪਾਂ ਹੁਣ ਛਿੱਲ ਲਾਂਗੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਥੋੜਾ ਜਿਹਾ ਮਸਲਣਾ ਆ। ਤੁਸੀਂ ਇਹਨੂੰ ਲੰਮੇ ਟਾਈਮ ਤੱਕ ਰੱਖਣਾ ਆ ਜ਼ਿਆਦਾ ਲਸਣ ਨੂੰ ਛਿੱਲ ਕੇ। ਤੁਸੀਂ ਇਹਨੂੰ ਇੱਕ ਵਾਰੀ ਸੁਕਾ ਕੇ ਪਹਿਲਾਂ ਫਿਰ ਇਹਨੂੰ ਤੁਸੀਂ ਡੱਬੀ ਦੇ ਵਿੱਚ ਸਟੋਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਨੇ ਜਦੋਂ ਵਰਤਣਾ ਆ ਤੇ ਉਦੋਂ ਉਸ ਤੋਂ ਬਾਅਦ ਤੁਸੀਂ ਇਹਨੂੰ ਵਾਸ਼ ਕਰ ਲਿਓ ਪਾਣੀ ਦੇ ਨਾਲ। ਦੇਖੋ ਜੀ, ਜਿੰਨਾ ਕੁ ਲਸਣ ਆਪਣਾ ਛਿੱਲਿਆ ਗਿਆ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਦਾ ਵੀ ਛਿਲਕਾ ਦੇਖੋ ਜੀ ਆਪਣੇ ਆਪ ਹੀ ਉਤਰੀ ਜਾਂਦਾ ਆ। ਬਹੁਤ ਹੀ ਸੌਖਾ ਤਰੀਕਾ ਹੈ। ਦੇਖੋ ਜੀ, ਚਾਹੇ ਤੁਸੀਂ ਦੇਖੋ ਜੀ, ਆਪਣੇ ਆਪ ਹੀ ਛਿਲਕਾ ਇਹਦਾ ਉਤਰੀ ਜਾਂਦਾ ਆ, ਦੇਖ ਸਕਦੇ ਹੋ ਤੁਸੀਂ। ਕਿਹੋ ਜਿਹੀ ਸਾਡੀ ਵੀਡੀਓ ਲੱਗੀ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਆਪਾਂ ਪਾਣੀ ਦੇ ਵਿੱਚੋਂ ਇਹਨੂੰ ਸਾਰਾ ਕੱਢ ਲੈਂਦੇ ਹਾਂ ਪਹਿਲਾਂ ਬਾਹਰ।
ਦੇਖੋ ਜੀ, ਇਹ ਲਸਣ ਆਪਣਾ ਹੁਣ ਪਾਣੀ ਦੇ ਵਿੱਚ, ਗਰਮ ਦੇ ਵਿੱਚ ਇਹ ਰੱਖਿਆ ਹੋਇਆ ਸੀਗਾ, ਇਸ ਕਰਕੇ ਨਾ ਇਹ ਪੋਲਾ ਹੋ ਗਿਆ ਬਿਲਕੁਲ। ਇਹਨੂੰ ਤੁਸੀਂ ਕੁੱਟ ਕੇ ਵੀ ਰੱਖ ਸਕਦੇ ਹੋ, ਜਿਵੇਂ ਮਤਲਬ ਕਿ ਪੀਸ ਕੇ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਾਂ ਨੇ ਸਿਰਫ ਪੰਜ ਮਿੰਟ ਵਿੱਚ ਆਪਣੇ ਲਸਣ ਨੂੰ ਭਿਉਂ ਕੇ ਰੱਖਿਆ ਸੀਗਾ। ਆਪਾਂ ਨੇ ਮਿੰਟੋ ਮਿੰਟ ਹੀ ਦੇਖੋ ਲਸਣ ਆਪਣਾ ਛਿੱਲਿਆ ਗਿਆ, ਠੀਕ ਹੈ ਜੀ, ਬਹੁਤ ਹੀ ਵਧੀਆ ਤਰੀਕੇ ਨਾਲ। ਤੇ ਤੁਸੀਂ ਜੇ ਇਹਨੂੰ ਲੰਮੇ ਟਾਈਮ ਤੱਕ ਰੱਖਣਾ ਚਾਹੁੰਦੇ ਹੋ ਤਾਂ ਇਹਨੂੰ ਥੋੜ੍ਹਾ ਜਿਹਾ ਸੁਕਾ ਕੇ ਤੇ ਉਸ ਤੋਂ ਬਾਅਦ ਕਿਸੇ ਡੱਬੀ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਦੇਖੋ ਜੀ, ਹੁਣ ਇਹ ਆਪਣਾ ਲਸਣ ਬਿਲਕੁਲ ਨਰਮ ਆ, ਦੇਖੋ ਜੀ, ਕਿਉਂਕਿ ਆਪਾਂ ਨੇ ਗਰਮ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਰੱਖਿਆ ਹੋਇਆ ਸੀਗਾ। ਤੇ ਤੁਸੀਂ ਇਹਨੂੰ ਹੁਣ ਵੀ ਇਸ ਤਰੀਕੇ ਨਾਲ ਪਾਣੀ ਦੇ ਨਾਲ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਤੇ ਇਹਨੂੰ ਪੀਸ ਕੇ ਰੱਖ ਸਕਦੇ ਹੋ। ਲਓ ਜੀ, ਆਪਾਂ ਨੇ ਤੁਹਾਨੂੰ ਲਸਣ ਛਿੱਲਣ ਦੇ ਦੋ ਤਰੀਕੇ ਦੱਸੇ ਨੇ, ਬਹੁਤ ਹੀ ਵਧੀਆ ਤਰੀਕੇ ਨੇ, ਤੇ ਜਿਹੜਾ ਘੰਟੇ ਦਾ ਕੰਮ ਆ ਉਹ ਮਿੰਟਾਂ ਵਿੱਚ ਹੀ ਆਪਾਂ ਕਰ ਸਕਦੇ ਹਾਂ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਕਿਸੇ ਨਵੇਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।